ਮੈਂ ਆਪਦੀ ਬੱਚੀ ਦੀ ਸਹੁੰ ਖਾ ਕੇ ਕਹਿਣਾ, ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ, ਮੈਂ ਇਹਦੀ ਸਹੁੰ ਖਾ ਕੇ ਕਹਿਣਾ, ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲੇ ਨੇ ਸ਼ਰੇਆਮ ਸਾਬਕਾ ਫੌਜੀ ਦੀਆਂ ਲੱਤਾਂ ਤੋੜੀਆਂ ਪਿੰਡ ਦੇ ਵਿੱਚ ਆ ਕੇ।
ਮੌਤ ਦੀ ਪਰਵਾਹ ਨਹੀਂ, ਮੇਰੀ ਬੱਚੀ ਆ ਮੇਨ ਮੈਨੂੰ, ਪਰ ਮੈਂ ਕਿਉਂ ਲੈ ਕੇ ਆਇਆ? ਇੱਕ ਯਾਰ ਸੁਣ ਤਾਂ ਲਓ ਤੁਸੀਂ ਯਾਰ, ਤੁਸੀਂ ਮੈਨੂੰ ਆ ਕੇ ਧਮਕੀ ਦਿੰਦੇ ਹੋ ਯਾਰ, ਹੱਦ ਹੋ ਗਈ ਯਾਰ, ਕਮਾਲ ਹੋ ਗਈ। ਮੇਰੀ ਗਲਤੀ ਤੇ ਕੀ ਆ, ਦੱਸ ਤਾਂ ਦਿਓ। ਜੇ ਮੇਰੀ ਗਲਤੀ ਆ ਮੈਨੂੰ ਪਰਮਿੰਦਰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ, ਜੇ ਮੇਰੀ ਗਲਤੀ ਆ ਕੱਲ੍ਹ ਨੂੰ ਮੈਨੂੰ ਸੱਤ ਦੇ ਵਿੱਚ ਫਾਹਾ ਦੇ ਦਿਓ ਯਾਰ ਲਮਕਾ ਕੇ, ਜੇ ਮੇਰੀ ਕੋਈ ਗਲਤੀ ਹੋਵੇ।
ਬਾਈ ਦੀ ਧਰਮ ਪਤਨੀ ਕਹਿ ਰਹੇ ਸੀ, ਕਹਿੰਦੇ ਬਾਈ ਜੀ ਅਸੀਂ ਖੇਤਾਂ 'ਚ ਬੈਠੇ ਹਾਂ, ਸਾਡਾ ਕੌਣ ਜ਼ਿੰਮੇਵਾਰ ਹੈ? ਕਿਉਂਕਿ ਆਵਾਜ਼ ਉਠਾਉਣੀ ਵੀ ਜੇ ਲੱਗਦਾ ਪ੍ਰਸ਼ਾਸਨ ਨੂੰ ਕਿ ਗਲਤ ਹੈ, ਫਿਰ ਇਦੋਂ ਮੁੜ ਕੇ ਮੈਨੂੰ ਲੱਗਦਾ ਨਹੀਂ ਕਿ ਹੋਰ ਇਨਕਲਾਬ ਕਿਵੇਂ ਲੈ ਕੇ ਆਵਾਂਗੇ ਅਸੀਂ।
ਬੰਦੇ ਫਾਇਰਿੰਗ ਕਰਕੇ ਗਏ, ਇਹ ਕਹਿੰਦੇ ਨਾ ਫਾਇਰ ਨਹੀਂ ਹੋਏ, ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਪਰਸਨਲ ਭੇਜ ਦੂੰਗਾ। ਸ਼ਰੇਆਮ ਫਾਇਰਿੰਗ ਕਰਕੇ ਗਿਆ ਯਾਰ, ਫਿਰ ਵੀ SHO ਮੈਨੂੰ ਆ ਕੇ ਧਮਕਾਉਂਦਾ।
ਤਕਰੀਬਨ 11 ਵਜੇ ਦਾ ਸਮਾਂ ਹੋ ਚੁੱਕਿਆ ਹੈ। ਇਸ ਵਕਤ ਮੈਂ ਪਿੰਡ Bhai Bakhtaur ਦੇ ਵਿੱਚ ਮੌਜੂਦ ਹਾਂ। ਬੀਤੀ ਦਿਨੀ ਪਿੰਡ Bhai Bakhtaur ਦਾ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਲਿਖਿਆ ਗਿਆ ਸੀ ਕਿ ਇਹ ਪਿੰਡ ਵਿਕਾਊ ਹੈ। ਇੱਕ ਨੌਜਵਾਨ ਫੌਜੀ ਦੀਆਂ ਨਸ਼ਾ ਤਸਕਰਾਂ ਵੱਲੋਂ ਸ਼ਰੇਆਮ ਚੌਂਕ ਦੇ ਵਿੱਚ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇੱਕ ਨੌਜਵਾਨ ਹੈ ਲਖਵੀਰ ਸਿੰਘ, ਜਿਹਨੇ ਆਪਣੀ ਆਵਾਜ਼ ਚੱਕੀ ਕਿ ਕਿਹਾ ਕਿ ਆਹ ਦੇਖੋ ਜੀ, ਸਾਡੇ ਪਿੰਡ ਦਾ ਇੱਕ ਫੌਜੀ ਨੌਜਵਾਨ ਨੂੰ ਸ਼ਰੇਆਮ ਚੌਂਕ 'ਚ ਖੜਾ ਕੇ ਉਹਦੀਆਂ ਲੱਤਾਂ ਤੋੜ ਦਿੱਤੀਆਂ। ਅਸੀਂ ਵੀ ਇੰਟਰਵਿਊ ਕੀਤੀ। ਉਸ ਤੋਂ ਬਾਅਦ ਐਨੇ ਹੌਸਲੇ ਬੁਲੰਦ ਕਿ ਨਸ਼ਾ ਤਸਕਰਾਂ ਦੀ ਧਮਕੀਆਂ ਹੁੰਦੀਆਂ। ਉਸ ਤੋਂ ਬਾਅਦ ਅੱਜ ਜੇ ਮੈਂ ਗੱਲ ਕਰਾਂ, ਤਕਰੀਬਨ ਰਾਤ ਦੇ ਹੁਣ 11 ਵੱਜ ਚੁੱਕੇ ਆ, ਇੱਕ ਘੰਟਾ ਪਹਿਲਾਂ, ਡੂਢ ਘੰਟਾ ਪਹਿਲਾਂ ਇੱਕ ਲਖਵੀਰ ਵੱਲੋਂ socialmedia ਤੇ ਇੱਕ ਵੀਡੀਓ ਪਾਈ ਜਾਂਦੀ ਹੈ, ਜਿਸ ਦੇ ਵਿੱਚ ਲਖਵੀਰ ਸ਼ਰੇਆਮ ਕਹਿ ਰਿਹਾ ਕਿ ਮੈਨੂੰ SHO ਧਮਕੀਆਂ ਦੇ ਰਿਹਾ। ਇੱਕ ਪਾਸੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ ਤੇ ਦੂਜੇ ਪਾਸੇ ਚੱਲ ਕੀ ਰਿਹਾ ਪ੍ਰੈਕਟੀਕਲ ਤੌਰ ਤੇ। ਮੇਰੇ ਨਾਲ ਲਖਵੀਰ ਖੁਦ ਮੌਜੂਦ ਹੈ। ਰਾਤ ਨੂੰ 11 ਵਜੇ ਦਾ ਸਮਾਂ ਹੈ, ਲਖਵੀਰ ਦਾ ਇਕੱਲਾ ਘਰ ਖੇਤਾਂ ਦੇ ਵਿੱਚ ਹੈ ਤੇ ਇਹਦੀ ਸਿਕਿਉਰਿਟੀ ਦਾ ਕੌਣ ਜ਼ਿੰਮੇਵਾਰ ਹੈ? ਲਖਵੀਰ, ਹੋਇਆ ਕੀ ਸੀ ਪਹਿਲਾਂ? ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਹਾਂ ਕਿ ਕੱਲ੍ਹ ਤਾਂ ਜਿਹੜੀ ਆਪਾਂ ਇੰਟਰਵਿਊ ਕੀਤੀ ਸੀ ਉਹ ਤਾਂ ਕੀਤੀ ਸੀ, ਅੱਜ ਐਡੀ ਕੀ ਲੋੜ ਪੈ ਗਈ ਕਿ 4 ਮਹੀਨਿਆਂ ਦੀ ਬੱਚੀ ਬੁੱਕਲ 'ਚ ਚੱਕ ਕੇ ਤੇ ਤੁਹਾਨੂੰ ਵੀਡੀਓ ਪਾਉਣੀ ਪੈ ਗਈ?
ਦਰਅਸਲ ਬਈ ਪਰਮਿੰਦਰ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਅੱਧੀ ਰਾਤ ਨੂੰ ਮੇਰੇ ਕੋਲ ਪਹੁੰਚੇ ਹੋ, ਹਨਾ। ਤੇ ਦੂਜੀ ਗੱਲ ਆ, ਮੈਨੂੰ ਬੱਚੀ ਲੈ ਕੇ ਗੋਦ ਦੇ ਵਿੱਚ ਮੈਂ DSP madam ਨੂੰ ਬਕਾਇਦਾ ਮੈਸੇਜ ਕੀਤਾ, ਮੈਡਮ ਮੈਨੂੰ ਬੱਚੀ ਦੀ ਸਹੁੰ ਲੱਗੇ ਜੇ ਮੈਂ ਝੂਠਾ ਹੋਵਾਂ ਜਾਂ ਮੈਂ ਕੋਈ ਜਾਣ ਕੇ TRP ਵਾਸਤੇ ਜਾਂ ਫੇਮਸ ਹੋਣ ਵਾਸਤੇ ਇਹੋ ਜਿਹੀ ਗੱਲ ਕਰਦਾ ਹੋਵਾਂ। ਮੈਂ ਪਰਸਨਲ DSP madam ਨੂੰ ਮੈਸੇਜ ਵੀ ਕੀਤਾ ਹੋਇਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਸਾਡੇ ਪਿੰਡ ਦੇ ਵਿੱਚ ਪ੍ਰੋਗਰਾਮ ਰੱਖਿਆ SHO ਨੇ, DSP ਨੇ, ਸਾਡੇ 'ਤੇ ਇੱਕ ਤਰ੍ਹਾਂ ਦਾ ਦਬਾਅ ਵੀ ਤੁਸੀਂ ਸੱਚ, ਮਤਲਬ ਕਿ ਸੱਚ ਨਾ ਬੋਲੋ, ਝੂਠ ਬੋਲੋ ਵੀ ਸਾਡੇ ਪਿੰਡ ਦਾ ਚਿੱਟਾ ਵਿਕਦਾ ਹੀ ਨਹੀਂ ਹੈਗਾ ਜਾਂ ਕੋਈ ਗੱਲ ਹੀ ਨਹੀਂ ਹੋਈ ਇਹੋ ਜਿਹੀ।
ਅੱਛਾ ਮੈਡਮ, ਤੁਹਾਡੇ ਪਿੰਡ SP madam ਤੇ SHO ਤੁਹਾਡੇ ਪਿੰਡ ਆਏ ਸੀ ਅੱਜ?
ਹਾਂਜੀ ਹਾਂਜੀ, SP madam ਬਹੁਤ ਵਧੀਆ ਇਨਸਾਨ ਨੇ, ਉਹਨੇ ਮੇਰੀ ਗੱਲ ਵੀ ਸੁਣੀ ਆ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਨਾ। ਪਰ SHO ਇੱਕ ਉਹਦੇ ਵਿੱਚ ਵਰਦੀ ਦੇ ਰੋਹਬ ਦੇ ਵਿੱਚ ਮੈਨੂੰ ਪਾਸੇ ਲੈ ਕੇ ਮੇਰੇ ਚਾਚਾ ਜੀ ਦੇ ਬੇਟੇ ਨੂੰ ਦੱਸੀ, ਸਾਬਕਾ ਸਰਪੰਚ ਨੂੰ, ਇਹਦਾ ਮੈਂ ਐਂ ਕਰ ਦੂੰ, ਇਹਨਾਂ ਐਨਕਾਊਂਟਰ ਕਰ ਦੂੰ, ਜੇ ਇਹ ਐਂ ਬੋਲਦਾ ਰਿਹਾ, ਜੇ ਇਹਨੇ ਐਂ ਫਲਾਨਾ ਕਰਦਾ ਰਿਹਾ, ਤੁਸੀਂ ਮੈਨੂੰ ਦੱਸੋ ਫਲਾਨਾ ਕਰੋ। ਜਦੋਂ ਸਾਡੇ ਪਿੰਡ ਦੇ ਕਿੰਨੇ ਨੌਜਵਾਨਾਂ ਨੇ ਪਹਿਲਾਂ ਦਰਖਾਸਤਾਂ ਦਿੱਤੀਆਂ ਹੋਈਆਂ, ਤੁਸੀਂ ਉਹਨਾਂ ਦਾ ਪਹਿਲਾਂ ਕੀ ਕਰਤਾ? ਖਾਨਾ ਪੂਰਤੀ ਕੀਤੀ ਆ। ਹੁਣ ਵੀ ਜੇ ਅਸੀਂ ਸੱਚ ਬੋਲ ਰਹੇ ਹਾਂ, ਜੇ ਮੈਂ ਰੱਤੀ ਭਰ ਵੀ ਪਰਮਿੰਦਰ ਬਾਈ ਝੂਠਾ ਹੋਇਆ ਨਾ, ਮੈਂ ਆਪਦੀ ਬੱਚੀ ਲੈ ਕੇ ਤਾਂ ਗੋਦ ਦੇ ਵਿੱਚ ਆਇਆ ਸੀ, ਜੇ ਮੈਂ ਝੂਠਾ ਹੋਇਆ ਨਾ, ਮੈਨੂੰ ਸਭ ਤੋਂ ਪਿਆਰੀ ਮੇਰੀ ਬੱਚੀ ਆ। ਮੈਂ ਕੋਈ TRP ਦੇ ਲਈ ਨਹੀਂ, ਮੈਂ ਕੋਈ ਫੇਮਸ ਹੋਣ ਦੇ ਲਈ ਨਹੀਂ ਆਇਆ ਸੀਗਾ। ਫੇਮਸ ਤਾਂ ਮੈਂ ਜੇ ਗੱਲਾਂ ਝੂਠੀਆਂ ਕਰਨੀਆਂ ਹੋਣ, ਤੂਫਾਨ ਮਾਰਨੇ, ਫੇਮਸ ਤਾਂ ਮੈਂ ਬਹੁਤ ਹਾਂ। ਇੱਕ ਮੈਂ ਸੱਚ ਦੇ ਲਈ ਆਇਆ ਸੀ ਯਾਰ, ਵੀ ਸ਼ਰੇਆਮ ਬੰਦੇ ਨੂੰ ਕਤਲ ਕਰਕੇ ਗਏ ਆ, ਸ਼ਰੇਆਮ ਬੰਦੇ ਫਾਇਰਿੰਗ ਕਰਕੇ ਗਏ। ਇਹ ਕਹਿੰਦੇ ਨਾ ਫਾਇਰ ਨਹੀਂ ਹੋਏ, ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਪਰਸਨਲ ਭੇਜ ਦੂੰਗਾ। ਸ਼ਰੇਆਮ ਫਾਇਰਿੰਗ ਕਰਕੇ ਗਏ ਯਾਰ, ਫਿਰ ਵੀ SHO ਮੈਨੂੰ ਆ ਕੇ ਧਮਕਾਉਂਦਾ। ਚਲੋ ਮੈਂ ਮੰਨ ਲਓ SHO ਦੇ ਮੁਤਾਬਕ ਮੈਂ ਗਲਤ ਹਾਂ, ਮੈਂ ਝੂਠਾ, ਮੈਂ TRP ਭਾਲਦਾ, ਮੈਂ ਫੇਮਸ ਹਾਂ, ਮੰਨ ਲਓ, ਪਰ ਯਾਰ ਉਹਦਾ ਕੀ ਕਸੂਰ ਆ ਫੌਜੀ ਦਾ, ਇਹਦੀਆਂ ਲੱਤਾਂ ਟੁੱਟ ਗਈਆਂ, ਉਹਦਾ ਕਸੂਰ ਤਾਂ ਹੈ ਨਹੀਂ ਕੋਈ ਨਾ। ਮੈਂ ਝੂਠਾ ਹੋਊਂਗਾ, ਮੈਂ TRP ਭਾਲਦਾ ਹੂੰ, ਮੈਂ ਪੈਸਿਆਂ ਵਾਸਤੇ ਬੋਲਦਾ ਹੂੰ। ਹਾਲਾਂਕਿ ਮੈਂ ਇਹ ਕਹਿਣਾ, ਮੈਂ ਕੱਫਣ ਬੰਨ ਲਿਆ ਜਦੋਂ ਉਹਨੇ ਮੈਨੂੰ ਧਮਕੀ ਦਿੱਤੀ ਨਾ, ਮੈਂ ਕੱਲ ਨੂੰ ਮਾਰੂ, ਅੱਜ ਮਾਰ ਦੇ ਯਾਰ।
ਅੱਛਾ, ਇਹ ਗੱਲ ਕਹਿਤੀ ਮੈਂ ਤੇਰਾ ਐਨਕਾਊਂਟਰ ਕਰ ਦੂੰਗਾ।
ਹਾਂ, ਮੈਂ ਕਿਹਾ ਤੂੰ ਕੱਲ ਨੂੰ ਕੀ ਮਾਰੇਗਾ, ਤੂੰ ਮੈਨੂੰ ਅੱਜ ਮਾਰ। ਮੈਂ ਕਿਹਾ, ਤਾਂ ਮੈਂ ਸਿੱਧਾ ਹੋਇਆ ਬਾਈ। ਆਪਾਂ ਨੂੰ ਕੋਈ ਇਹ ਨਹੀਂ ਹੈਗਾ, ਆਪਾਂ ਪੰਜਾਬ ਦੇ ਵਾਸੀ ਆ, ਆਪਣੀ ਜਿਹੜੀ ਕੌਮ ਆ ਨਾ, ਜ਼ੁਲਮ ਦੇ ਵਿਰੁੱਧ ਆਵਾਜ਼ ਪਹਿਲਾਂ ਤੋਂ ਉਠਾਉਂਦੀ ਆਈ ਆ, ਠੀਕ ਆ ਨਾ, ਕੋਈ ਅੱਜ ਤੋਂ ਨਹੀਂ। ਵੱਧ ਤੋਂ ਵੱਧ ਮਰ ਜਾਂਗੇ ਬਾਈ ਪਰਮਿੰਦਰ, ਹੋਰ ਕੀ ਹੋ ਜਾਊਗਾ? ਮਾਰ ਦੂਗਾ, ਮਾਰ ਦੇ ਫਿਰ ਯਾਰ, ਕਿੱਡੀ ਗੱਲ ਆ। ਪਹਿਲਾਂ ਵੀ ਮਰੇ ਨੇ, 84 'ਚ ਵੀ ਮਾਰੇ ਇਹਨਾਂ ਨੇ, ਬਹੁਤ ਮਾਰੇ ਆ, ਉਦੋਂ ਬਾਅਦ 'ਚ ਵੀ ਮਾਰੇ ਨੇ, ਆ ਗੁੰਨਾ ਨੇ ਵੀ ਮਾਰਿਆ ਇਹਨਾਂ ਨੇ, ਮਾਰ ਦਿੰਦੇ ਫਿਰ ਆਪਾਂ ਨੂੰ ਡਰ ਹੀ ਕੋਈ ਨਹੀਂ ਬਈ ਇਹੋ ਜਿਹੀਆਂ ਗੱਲਾਂ ਦਾ ਯਾਰ। ਜੇ ਮੈਂ ਡਰ ਕੇ ਚੁੱਪ ਕਰਕੇ ਬਹਿ ਜਾਂਦਾ, ਮੈਨੂੰ ਮਾਰ ਦਿੰਦੇ, ਫਿਰ ਮੁੜ ਕੇ ਮੀਡੀਆ ਜੋ ਕੁਛ ਮਰਜ਼ੀ ਕਰੀ ਜਾਂਦਾ, ਫਲਾਨਾ ਮਾਰਤਾ, ਧਮਕਾ ਮਾਰਤਾ, ਉਹ ਬਾਅਦ ਦੀਆਂ ਗੱਲਾਂ ਰਹੀਆਂ ਬਈ ਯਾਰ। ਅੱਜ ਸ਼ਰੇਆਮ ਮੇਰੇ ਨਾਲ ਖੁਦ ਹੋਈ ਆ ਬਈ ਯਾਰ।
ਬਸ ਤੁਸੀਂ ਆਵਾਜ਼ ਚੱਕੀ, ਉਹਦੀ ਸਜ਼ਾ SHO ਤੁਹਾਨੂੰ ਕਹਿ ਗਿਆ ਕਿ ਮੈਂ ਤੂੰ ਝੂਠ ਬੋਲਦਾ, ਇਹ ਸਾਰਾ ਕੁਝ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਤੂੰ।
ਹਾਂ ਹਾਂ ਹਾਂ, ਬਸ ਉਹ ਨਾ ਅਸਲ ਦੇ ਵਿੱਚ ਹਰਖਿਆ ਮੇਰੇ ਤੋਂ ਇਸ ਗੱਲ ਤੋਂ ਸੀਗਾ, ਕਹਿੰਦਾ ਵੀ ਤੂੰ ਸਾਡਾ ਇਲਾਕਾ ਬਦਨਾਮ ਕਰਤਾ, ਫਲਾਨਾ ਕਰਤਾ। ਮੈਂ ਕਿਹਾ ਯਾਰ, ਮੈਂ ਕਿਹਾ ਜਨਾਬ ਮੇਰੀ ਗੱਲ ਤਾਂ ਸੁਣ ਲਓ, ਮੈਂ ਕੋਈ ਝੂਠ ਬੋਲਿਆ? ਜੇ ਮੈਂ ਝੂਠ ਬੋਲਿਆ ਮੈਨੂੰ ਸਜ਼ਾ ਦੇ ਦਿਓ। ਸਾਡੇ ਪਿੰਡ ਦੇ ਵਿੱਚ ਆ ਕੇ ਪੁੱਛ ਲਓ, ਸਾਡੇ ਬੱਚੇ ਬੱਚੇ ਤੋਂ ਆ ਕੇ ਪੁੱਛ ਲਓ। ਮੈਂ ਬੱਚੀ ਤਾਂ ਲੈ ਕੇ ਆਇਆ, ਮੈਂ ਸਭ ਤੋਂ ਪਿਆਰੀ ਆ ਉਹ ਮੈਨੂੰ, ਸਮਝ ਗਏ ਨਾ। ਮੈਨੂੰ ਆਪਦੀ ਮੌਤ ਦੀ ਪਰਵਾਹ ਨਹੀਂ, ਮੇਰੀ ਬੱਚੀ ਆ ਮੇਨ ਮੈਨੂੰ। ਪਰ ਮੈਂ ਕਿਉਂ ਲੈ ਕੇ ਆਇਆ? ਇੱਕ ਯਾਰ ਸੁਣ ਤਾਂ ਲਓ ਤੁਸੀਂ ਯਾਰ, ਤੁਸੀਂ ਮੈਨੂੰ ਆ ਕੇ ਧਮਕੀ ਦਿੰਦੇ ਹੋ ਯਾਰ, ਹੱਦ ਹੋ ਗਈ ਯਾਰ, ਕਮਾਲ ਹੋ ਗਈ। ਮੇਰੀ ਗਲਤੀ ਤਾਂ ਕੀ ਆ, ਦੱਸ ਤਾਂ ਦਿਓ। ਜੇ ਮੇਰੀ ਗਲਤੀ ਆ ਮੈਨੂੰ, ਪਰਮਿੰਦਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿਣਾ, ਜੇ ਮੇਰੀ ਗਲਤੀ ਆ ਕੱਲ੍ਹ ਨੂੰ ਮੈਨੂੰ ਸੱਤ ਦੇ ਵਿੱਚ ਫਾਹਾ ਦੇ ਦਿਓ ਯਾਰ ਲਮਕਾ ਕੇ, ਜੇ ਮੇਰੀ ਕੋਈ ਗਲਤੀ ਹੋਵੇ। ਪਰ ਯਾਰ ਆਹ ਕੀ ਹੈ ਯਾਰ, ਕਮਾਲ ਹੋ ਗਈ ਯਾਰ, ਹੱਦ ਹੋ ਗਈ। ਸੱਚ ਵੀ ਨਹੀਂ ਬੋਲ ਸਕਦੇ ਯਾਰ ਅਸੀਂ ਯਾਰ, ਅਸੀਂ ਕਿਤੇ ਹੱਕ ਦੀ ਆਵਾਜ਼ ਵੀ ਨਹੀਂ ਉਠਾ ਸਕਦੇ ਯਾਰ, ਹੱਦ ਹੋ ਗਈ ਆ ਤਾਂ ਯਾਰ।
ਅੱਛਾ, SHO ਨੇ ਤੁਹਾਨੂੰ ਸ਼ਰੇਆਮ ਫਿਰ ਤੁਹਾਨੂੰ ਇਹ ਵੀਡੀਓ ਪਾਉਣੀ ਪਈ। ਇਹ ਵੀ ਕਹਿੰਦੇ ਕਿ ਤੇਰਾ ਮੈਂ ਡੋਪ ਟੈਸਟ ਵੀ ਕਰਾਊਂਗਾ।
ਹਾਂ, ਮੈਂ ਕਿਹਾ ਕਰਾ ਲਾ, ਕਦੋਂ ਕਰਾਏਂਗਾ? ਮੈਂ ਕਿਹਾ ਅੱਜ ਨਹੀਂ ਕਰਾਉਣਾ, ਕੱਲ੍ਹ ਕਰਾ। ਮੈਂ ਕਿਹਾ ਕੱਲ੍ਹ ਨਹੀਂ ਕਰਾਉਣਾ, ਅੱਜ ਕਰਾ, ਜਦੋਂ ਤੇਰਾ ਜੀਅ ਕਰਦਾ ਮੇਰਾ ਡੋਪ ਟੈਸਟ ਕਰਾ, ਜੋ ਵੀ ਕਰਾਉਣਾ ਯਾਰ, ਜੋ ਵੀ ਕਰਾ। ਮੰਨ ਲਓ ਮੇਰਾ ਡੋਪ ਟੈਸਟ ਨੈਗੇਟਿਵ ਆ ਗਿਆ, ਪੋਜ਼ੀਟਿਵ ਆ ਗਿਆ, ਫਿਰ ਮੇਰਾ ਕਸੂਰ ਤਾਂ ਦੱਸ ਦਿਓ ਕੀ ਆ। ਮੇਰਾ ਡੋਪ ਟੈਸਟ ਕਰਾਉਣ ਦਾ ਤਾਂ ਮਤਲਬ ਤਾਂ ਵੀ ਜੇ ਮੇਰਾ ਆਹ ਕਸੂਰ ਆ, ਕਰਾ ਲੈਣ ਮੇਰਾ, ਹੁਣ ਕਰਾ ਲੈਣ, ਮੈਂ ਤਾਂ ਇਹ ਕਹਿੰਦਾ। ਪਰ ਮੇਰਾ ਕਸੂਰ ਤਾਂ ਦੱਸ ਦਿਓ ਕੀ ਹੈ। ਮੇਰੀ ਕਸੂਰ ਇਹੀ ਆ ਵੀ ਮੈਂ ਯਾਰ ਉਹ ਨੌਜਵਾਨ ਫੌਜੀਆਂ ਲੱਤਾਂ ਤੋੜ ਕੇ ਤੇ ਮੈਂ ਆਵਾਜ਼ ਉਠਾ ਲਈ, ਬਸ ਇਹੀ ਕਸੂਰ ਆ ਮੇਰਾ।
ਜਿਸ ਤਰੀਕੇ ਨਾਲ ਮਾਤਾ ਜੀ ਨਾਲ ਮੈਂ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ, ਮਾਤਾ ਜੀ ਤੇ ਬਾਈ ਦੀ ਧਰਮ ਪਤਨੀ ਕਹਿ ਰਹੇ ਸੀ, ਕਹਿੰਦੇ ਬਾਈ ਜੀ ਅਸੀਂ ਖੇਤਾਂ 'ਚ ਬੈਠੇ ਹਾਂ, ਸਾਡਾ ਕੌਣ ਜ਼ਿੰਮੇਵਾਰ ਹੈ? ਕਿਉਂਕਿ ਆਵਾਜ਼ ਉਠਾਉਣੀ ਵੀ ਜੇ ਲੱਗਦਾ ਪ੍ਰਸ਼ਾਸਨ ਨੂੰ ਕਿ ਗਲਤ ਹੈ, ਫਿਰ ਇਦੋਂ ਮੁੜ ਕੇ ਮੈਨੂੰ ਲੱਗਦਾ ਨਹੀਂ ਕਿ ਹੋਰ ਇਨਕਲਾਬ ਕਿਵੇਂ ਲੈ ਕੇ ਆਵਾਂਗੇ ਅਸੀਂ, ਜਿਹੜੀ ਸਰਕਾਰ ਕਹਿੰਦੀ ਸੀ ਇਨਕਲਾਬ ਦੇ ਵਾਅਦੇ ਕਰਦੀ ਸੀ।
ਦੇਖੋ ਬਈ ਪਰਮਿੰਦਰ, ਮਰੀਏ ਜਾਂ ਜਿਈਏ, ਤੁਹਾਨੂੰ ਮੈਂ ਸਪਸ਼ਟ ਗੱਲ ਦੱਸ ਦਿੰਦਾ, ਆਵਾਜ਼ ਉਠਾਵਾਂਗੇ ਵੀ, ਜੇ ਤਾਂ ਜਿਉਂਦੇ ਰਹਿ ਗਏ ਤਾਂ ਵੀ ਉਠਾਵਾਂਗੇ, ਜੇ ਮਰ ਗਏ ਤਾਂ ਜਿਨ੍ਹਾਂ ਦੀਆਂ ਨਸਾਂ ਸਾਡਾ ਖੂਨ ਆ ਨਾ, ਮੇਰੀ ਬੱਚੀ 4 ਮਹੀਨੇ ਦੀ ਆ, ਚਾਹੇ ਉਹ ਕਿਸੇ ਵੀ ਮਹਿਕਮੇ 'ਚ ਭਰਤੀ ਹੋ ਜੇ, ਚਾਹੇ ਘਰੇ ਰਹਿ ਜੇ, ਉਹ ਮੇਰਾ ਖੂਨ ਆ ਨਾ, ਉਹ 'ਚ ਬੋਲੂਗੀ ਤੇ ਮੈਂ ਵੀ ਬੋਲੂੰਗਾ ਜਿੰਨਾ ਚਿਰ ਜਿਉਂਦਾ। ਬਈ ਸੱਚ ਵਾਸਤੇ ਖੜ੍ਹੇ ਹਾਂ ਤਾਂ ਖੜਾਂਗੇ, ਬਸ ਮੁੱਕਦੀ ਗੱਲ ਇਹ ਆ।
ਬਿਲਕੁਲ। ਅੱਛਾ ਬਾਈ, ਹੁਣ ਮੁੜ ਕੇ ਤਾਂ ਨਹੀਂ ਤੁਹਾਨੂੰ ਜਦੋਂ ਤੁਸੀਂ ਵੀਡੀਓ ਪਾਈ ਉਸ ਤੋਂ ਬਾਅਦ ਕਿਸੇ ਪ੍ਰਸ਼ਾਸਨ ਅਧਿਕਾਰੀ ਦਾ ਤੁਹਾਨੂੰ ਕਾਲ ਆਈ ਹੋਵੇ?
ਬਹੁਤ ਆਏ ਆ ਬਾਈ, ਮੈਨੂੰ CID ਵਾਲਿਆਂ ਦੇ ਬਹੁਤ ਫੋਨ ਆਏ, ਪਰ ਮੈਂ ਚੱਕਿਆ ਨਹੀਂ ਕਿ ਮਿੱਠੀਆਂ ਗੋਲੀਆਂ ਦੇਣਗੇ, ਫਲਾਨਾ ਕਰ ਦਾਂਗੇ, ਤੇਰਾ ਐਂ ਕਰ ਦਿੰਦੇ, ਤੈਨੂੰ ਬਾਹ ਕਰ ਦਿੰਦੇ ਆ। ਬਹੁਤੇ ਲੋਕਾਂ ਦੇ ਫੋਨ ਆਏ ਆ, ਪਰ ਨਹੀਂ ਬਈ।
ਤੁਸੀਂ ਨਾਲ ਦੀ ਨਾਲ SHO ਜਦੋਂ ਤੁਹਾਨੂੰ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਤੇਰਾ ਐਨਕਾਊਂਟਰ ਕਰ ਦੂੰਗਾ, ਮੈਂ ਤੇਰੇ ਤੇ ਪਰਚਾ ਦੇ ਦੂੰਗਾ ਤੇ ਤੂੰ ਚੁੱਪ ਕਰ ਜਾ, ਤੁਸੀਂ ਸੀਨੀਅਰ ਅਧਿਕਾਰੀਆਂ ਦੇ ਉਹਦੀ ਧਿਆਨ ਚ ਲਿਆਂਦਾ ਮੈਡਮ ਹੀਨਾ ਗੁਪਤਾ ਦੇ?
ਹਾਂ। ਮੈਂ ਹੀਨਾ ਗੁਪਤਾ ਮੈਡਮ ਨੂੰ ਨਾਲ ਦੀ ਨਾਲ ਮੈਸੇਜ ਕੀਤਾ। ਮੈਂ ਕਿਹਾ ਮੈਡਮ SHO ਦੀ, ਮੇਰੇ ਕੋਲ ਸਕਰੀਨਸ਼ਾਟ ਪਿਆ, ਮੈਂ ਤੁਹਾਨੂੰ ਬਕਾਇਦਾ ਸਕਰੀਨਸ਼ਾਟ ਦਿਖਾ ਦੂੰਗਾ। ਮੈਂ ਕਿਹਾ ਮੈਡਮ SHO ਦੀ ਲੈਂਗੁਏਜ ਤੇ ਉਹਦੀ ਬੋਲਬਾਣੀ ਮੈਨੂੰ ਗਲਤ ਲੱਗੀ, ਮੈਂ ਤੁਹਾਨੂੰ ਐਜ ਏ ਸਿਸਟਰ ਦੱਸ ਰਿਹਾ, ਮੈਂ ਕੋਈ ਝੂਠਾ ਨਹੀਂ ਹੈਗਾ। ਮੈਡਮ ਹੀਨਾ ਗੁਪਤਾ ਨੂੰ ਵੀ ਬਕਾਇਦਾ ਹੀ ਇਹ ਮੈਂ ਮੈਸੇਜ ਲਿਖਿਆ, ਮੈਡਮ ਮੈਂ ਕਿਹਾ ਮੇਰੀ ਸਭ ਤੋਂ ਪਿਆਰੀ ਚੀਜ਼ ਕਿਹੜੀ ਹੁੰਦੀ ਹੈ ਬੰਦੇ ਦੀ? ਉਹਦੀ ਬੱਚੇ ਹੁੰਦੇ ਆ, ਉਹਦੀ ਸੰਤਾਨ ਹੁੰਦੀ ਹੈ ਨਾ। ਮੈਂ ਕਿਹਾ ਵੀ ਇਹਦੀ ਮੈਂ ਸਹੁੰ ਖਾ ਕੇ ਕਹਿੰਦਾ ਮੈਂ ਝੂਠਾ ਹੋਵਾਂ। ਮੈਂ ਬਕਾਇਦਾ ਮੈਡਮ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਗਈ ਹੈ।
ਬਿਲਕੁਲ। ਇੱਕ ਪਾਸੇ ਤਾਂ ਸਰਕਾਰ ਇਹ ਗੱਲ ਕਰ ਰਹੀ ਹੈ, ਧੰਨਵਾਦ ਲਖਵੀਰ, ਭਾਵੁਕ ਨਾ ਹੋ। ਇੱਕ ਪਾਸੇ ਤਾਂ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਜਿਸ ਤਰੀਕੇ ਦੇ ਨਾਲ ਜੇ ਗਲਤ ਹੋਇਆ ਤਾਂ ਉਹਦੀ ਆਵਾਜ਼ ਉਠਾਉਣਾ ਤਾਂ ਕੀ ਗਲਤ ਹੈ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੀ ਗੱਲ ਕਹਿੰਦੇ ਸੀ ਨਾ ਕਿ ਤੁਸੀਂ ਸੱਚ ਬੋਲੋ, ਤੁਸੀਂ ਆਵਾਜ਼ ਉਠਾਓ, ਤੇ ਅੱਜ ਆਵਾਜ਼ ਇੱਕ ਨੌਜਵਾਨ ਨੇ ਉਠਾਈ ਹੈ ਤਾਂ ਉਹਨੂੰ ਸਾਡਾ SHO ਧਮਕੀਆਂ ਦੇ ਰਿਹਾ। ਅਸੀਂ ਗੱਲਬਾਤ ਕਰਾਂਗੇ SHO ਨਾਲ ਵੀ ਜਿਹੜੇ ਲਖਵੀਰ ਗੱਲਾਂ ਕਰ ਰਿਹਾ ਕਿ ਇਹ ਸੱਚੀਆਂ ਨੇ।
ਹਾਂਜੀ ਸਰ।
SHO Kot Fateh sir ਗੱਲ ਕਰ ਰਹੇ ਹੋ?
ਸਰ ਉਹ ਨਾ ਅੰਦਰ ਗਏ ਵੇ ਨੇ ਜੇਲ੍ਹ 'ਚ ਕੈਦੀਆਂ ਨੂੰ ਛੱਡਣ ਸਰ, ਉਹਨਾਂ ਦਾ ਫੋਨ ਬਾਹਰ ਪਿਆ ਸੀਗਾ ਅਤੇ ਜਦੋਂ ਬਾਹਰ ਆਏ ਸਰ ਮੈਂ ਉਦੋਂ ਗੱਲ ਕਰਵਾ ਦੂੰਗਾ ਤੁਹਾਡੀ ਜੀ।
ਠੀਕ ਹੈ ਸਰ, ਗੱਲ ਕਰਵਾ ਦਿਓ ਨਾ। ਅਸੀਂ ਇੱਕ ਇੰਟਰਵਿਊ ਕੀਤੀ ਹੈ ਲਖਵੀਰ ਸਿੰਘ ਪਿੰਡ Bhai Bakhtaur ਹੁਣ ਰਾਤ ਨੂੰ 10:30 ਵਜੇ। ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗੇ ਨੇ ਕਿ ਉਹਨਾਂ ਨੇ ਲਖਵੀਰ ਸਿੰਘ ਨੂੰ ਧਮਕੀਆਂ ਦਿੱਤੀਆਂ ਨੇ ਕਿ ਤੁਸੀਂ ਨਸ਼ੇ ਦੇ ਖਿਲਾਫ ਬੋਲਦੇ ਹੋ। ਉਹਨਾਂ ਨੇ ਇਹ ਆਰੋਪ ਲਾਏ ਨੇ SHO ਤੇ, ਤੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਵੀ ਤੇਰਾ ਐਨਕਾਊਂਟਰ ਕਰ ਦਿਆਂਗੇ, ਤੇਰੇ ਤੇ ਮੁਕੱਦਮਾ ਦਰਜ ਕਰ ਦਿਆਂਗੇ ਨਸ਼ੇ ਦਾ।
ਹਾਂਜੀ ਸਰ, ਉਹ ਤਾਂ ਨਾ ਉਹਨਾਂ ਨਾਲ ਕਰ ਲਿਓ ਤੁਸੀਂ ਗੱਲ, ਉਹ ਜਦੋਂ ਬਾਹਰ ਆਏ ਜੀ।
ਕਿੰਨੇ ਟਾਈਮ ਤੱਕ ਬਾਹਰ ਆ ਜਾਣਗੇ ਜੀ?
ਪਤਾ ਨਹੀਂ ਉਹ ਤਾਂ ਹੁਣ ਦੇਖੋ ਕੀ ਪਤਾ ਜੀ।
ਤੁਸੀਂ ਕੌਣ ਗੱਲ ਕਰ ਰਹੇ ਹੋ?
ਮੈਂ ਤਾਂ ਇੱਥੇ ਬਾਹਰ ਮਤਲਬ ਇਹਨਾਂ ਦੇ ਫੋਨ ਪਏ ਸੀਗੇ ਜੀ, ਮੈਂ ਤਾਂ ਫੋਨ ਵੱਜਦਾ ਦੇਖ ਕੇ ਮੈਂ ਤਾਂ ਚੱਕ ਲਿਆ।
ਨਹੀਂ ਤੁਸੀਂ, ਤੁਹਾਡਾ ਨਾਮ ਤਾਂ ਕੁਛ ਹੋਊਗਾ, ਤੁਸੀਂ ਮੁਲਾਜ਼ਮ ਹੋ?
ਨਹੀਂ ਨਹੀਂ ਨਹੀਂ, ਮੁਲਾਜ਼ਮ ਨਹੀਂ ਵੀਰੇ, ਮੈਂ ਤਾਂ ਵੈਸੇ ਹੀ ਇੱਥੇ ਖੜਾ ਸੀਗਾ।
ਨਹੀਂ ਨਹੀਂ, ਇੱਕ SHO ਦਾ ਫੋਨ ਪ੍ਰਾਈਵੇਟ ਇਨਸਾਨ ਚੱਕ ਸਕਦਾ ਜੀ?
ਉਹ ਵੀਰੇ ਉਹ ਤਾਂ ਇੱਥੇ ਮੰਨ ਲਓ ਵੀ ਜਿਹੜਾ ਇੱਥੇ ਬਣੀ ਹੋਈ ਨਾ ਚੌਂਕੀ ਬਣੀ ਹੋਈ ਹੈ ਜਿਹੜੀ, ਠੀਕ ਆ, ਮੁੰਡਾ ਉੱਧਰ ਅਸੀਂ ਤਾਂ ਉਹਨੇ ਮੈਨੂੰ ਬੋਲਦੇ ਚੁਕਾ ਤਾ ਉਹਨੇ ਫੋਨ ਮੈਨੂੰ ਵੈਸੇ ਮਜ਼ਾਕ 'ਚ ਮੈਂ।
ਕਿੱਥੇ ਬਣੀ ਹੈ ਜੀ? ਨਹੀਂ, ਕਿੱਥੇ ਬਣੀ ਹੋਈ ਚੌਂਕੀ ਜੀ?